ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਡਰੱਗਸ ਐਂਡ ਆਰਗੇਨਾਈਜ਼ ਕ੍ਰਾਈਮ ਵਿਚ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਸਫਲਤਾ ਮਿਲੀ ਹੈ ਅਸੀਂ 12 ਸਮਗਲਰ ਨਾਰਕੋਟਿਕ 카ਟਲ ਜਿਹੜਾ ਬਸਟ ਕੀਤਾ 12 ਮੈਂਬਰ ਫੜੇ ਆ ਉਹਦੇ ਜਿਹੜੇ ਕ੍ਰੋਸ ਬਾਰਡਰ ਵੈਪਨਸ ਤੇ ਹਿਰੋਇਨ ਦੋਨਾਂ ਦਾ ਸਮਗਲਿੰਗ ਦੇ ਵਿੱਚ ਸ਼ਾਮਲ ਨੇ ਟੋਟਲ ਰਿਕਵਰੀ ਜਿਹੜੀ ਹੈਗੀ ਹੈ 2 ਕਿਲੋ 192 ਗ੍ਰਾਮ ਹੈਗੀ ਹਿਰੋਇਨ ਤੇ ਤਿੰਨ ਪਿਸਟਲ ਨੇ ਤੀ ਬੋਰ ਦੇ ਇਹਨਾਂ ਚੋਂ ਦੋ ਪਿਸਟਲ ਬੜੇ ਜਿਹੜੇ ਆਟੋਮੈਟਿਕ ਫਾਇਰ ਵਾਲੇ ਵੀ ਐ ਔਰ ਇਹ ਸਾਰੀ ਕਨਸਾਈਨਮੈਂਟ ਜਿਹੜੀ ਐ ਰੀਸੈਂਟਲੀ ਆਈ ਸੀਗੀ ਇਹਦੇ ਚ ਬਹੁਤ ਅੱਛਾ ਕੰਮ ਕੀਤਾ ਸਾਡੇ ਡੀਸੀਪੀ ਸਾਹਿਬ ਹਰਪ੍ਰੀਤ ਮੰਡੇਰ ਸਾਹਿਬ ਮੈਡਮ ਹਰਕਮਲ ਸ਼ਿਵਦਰਸ਼ਨ ਸਾਡੇ ਐਸసీపీ ਔਰ ਵਿਨੋਦ ਐਸਐਚਓ ਛਾਟਾ ਨੇ ਪਹਿਲਾਂ 192 ਗ੍ਰਾਮ ਗ੍ਰਾਮ ਦੀ ਰਿਕਵਰੀ ਹੋਈ ਔਰ ਉਹਦੇ ਚ ਜਦੋਂ ਅਸੀਂ ਅੱਗੇ ਚੱਲੇ ਤੇ ਬਾਕੀ ਮੁਲਜ਼ਮ ਤੇ ਬਾਕੀ ਨੈੱਟਵਰਕ ਜਿਹੜਾ ਉਹਦਾ ਪਤਾ ਫਾਸ਼ ਹੋਇਆ ਇਹ ਜਿਹੜੀ ਬੜੀ ਇੰਟਰਸਟਿੰਗ ਗੱਲ ਇਹ ਹੈ ਕਿ ਬਬਲੀ ਨਾਮ ਦੀ ਇੱਕ ਲੜਕੀ ਹੈਗੀ ਹੈ ਜਿਹੜੀ ਲੇਡੀ ਉਹ ਆਂਗਣਵਾੜੀ ਵਰਕਰ ਹੈ ਉਹਨਾਂ ਘਰ ਸੇਫ ਹਾਊਸ ਯੂਜ਼ ਕਰ ਰਹੇ ਸੀਗੇ ਕਿ ਕਿਸੇ ਨੂੰ ਸ਼ੱਕ ਨਾ ਪਵੇ ਔਰ ਉੱਥੇ ਹੀ ਪਹਿਲਾਂ maal ਲੈ ਆ ਕੇ ਡੰਪ ਕਰਦੇ ਰਹੇ ਔਰ ਉੱਥੋਂ ਅੱਗੇ ਡਿਸਟ੍ਰੀਬਿਊਸ਼ਨ ਕਰਦੇ ਰਹੇ ਇਹਦੇ ਚ ਜਿਹੜੇ 5 ਮੁਲਜ਼ਮ ਨੇ ਉਹ ਅਸੀਂ ਜੇਐਨਕੇ ਪੁਲਿਸ ਦੀ ਹੈਲਪ ਨਾਲ ਰਾਮਸੋਹ थाना ਹੈਗਾ ਉਹਨਾਂ ਦਾ ਡਿਸਟ੍ਰਿਕਟ ਰਾਮਬਨ ਜੇਐਨਕੇ ਪੰਜ ਬੰਦੇ ਉੱਥੋਂ ਗ੍ਰਿਫਤਾਰ ਕੀਤੇ ਤੇ ਬਾਕੀ ਅਸੀਂ ਡਿਫਰੈਂਟ ਡਿਫਰੈਂਟ ਜਗ੍ਹਾ ਤੋਂ ਲੋਕਲ ਛਾਟੇ ਏਰੀਏ ਦੇ ਵਿੱਚੋਂ ਇਹਦੇ 'ਚ ਜਿਹੜੀ ਡਰੱਗ ਮਨੀ ਹੈ ਉਹ ਉਹ ਵੀ ਟੋਟਲ ਰਿਕਵਰੀ ਹੋ ਗਈ ਤੁਹਾਡੇ ਕੋਲ 2 ਕਿਲੋ 192 ਗ੍ਰਾਮ ਤਿੰਨ ਪਿਸਟਲ ਤੀਬੋਰ 2,60,150 ਰੁਪਏ ਡਰੱਗ ਮਨੀ ਇੱਕ ਫੋਰਚੂਨਰ ਵਹੀਕਲ ਇਹ ਕਵਰੀ ਹੁਣ ਤੱਕ ਹੋ ਚੁੱਕੀ ਹੈ ਜਿਹੜਾ ਇਹਨਾਂ ਦੀ ਮਡਲੀ ਪੁੱਛ ਖੇਚੋ ਪਤਾ ਲੱਗਿਆ ਕਿ ਅਜਨਾਲਾ ਤੇ ਰਮਦਾਸ ਏਰੀਆ ਜਿਹੜਾ ਬਾਰਡਰ ਦਾ ਸੈਕਟਰ ਹੈ ਉਤੋਂ ਇਹ ਡਰੋਨ ਰਾਹੀਂ ਕਨਸਾਈਨਮੈਂਟਸ ਆਉਂਦੀਆਂ ਰਹੀਆਂ ਤੇ ਇਹ ਮਤਲਬ ਇਹਦੇ ਵਿੱਚ ਜਿਹੜੇ ਡਰਗ ਟ੍ਰੇਡ ਤੇ ਆਰਮਜ਼ ਦੇ ਟ੍ਰੇਡ ਦੇ ਵਿੱਚ ਤਕਰੀਬਨ 3 ਕਿ ਮਹੀਨੇ ਤੋਂ ਕਾਫੀ ਐਕਟਿਵ ਸੀਗੇ ਬਾਕੀ ਇਹਨਾਂ ਦੀ ਫਰਦਰ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ ਔਰ ਮੈਨੂੰ ਉਮੀਦ ਹੈ ਕਿ ਇਹਦੇ ਵਿੱਚ ਹੋਰ ਵੀ ਸਾਨੂੰ weapon and ਜਿਹੜੇ ਹੀਰੋਇਨ ਬ੍ਰਾਮਦਗੀ ਦੀ ਆਸ ਹੈ ਕਾਫੀ